ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਦਸਮ ਪਾਤਸ਼ਾਹ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪ੍ਰਕਾਸ਼ ਪੁਰਬ ਗੁਰਦੁਆਰਾ ਸਿੰਘ ਸਭਾ ਧਾਰੀਵਾਲ ਵਿਖੇ ਅੱਜ 5 ਜਨਵਰੀ ਨੂੰ ਮਨਾਏ ਗਏ, ਜਿਸ ਵਿੱਚ ਸੰਗਤਾਂ ਨੇ ਭਾਰੀ ਉਤਸ਼ਾਹ ਤੇ ਸ਼ਰਧਾ ਨਾਲ ਹਾਜ਼ਰੀਆਂ ਭਰੀਆਂ। ਔਰ ਇਹ ਜੋ ਦਸਮ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ 1 ਦਸੰਬਰ ਤੋਂ ਅੰਮ੍ਰਿਤ ਵੇਲੇ ਸਮਾਗਮ ਸ਼ੁਰੂ ਹੋਏ, ਜੋ ਕਿ 2 ਜਨਵਰੀ ਤੱਕ ਚੱਲੇ। ਉਸ ਤੋਂ ਉਪਰੰਤ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਮਸ਼ਹੂਰ ਪੰਥ ਦੇ ਮਸ਼ਹੂਰ ਹਜ਼ੂਰੀ ਰਾਗੀ ਅਤੇ ਢਾਡੀ ਜਥਿਆਂ ਨੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਤੇ ਇਤਿਹਾਸ ਤੋਂ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਸਾਰੇ ਸੰਸਾਰ ਨੂੰ ਇੱਕ ਵੱਡੀ ਦੇਣ ਹੈ। ਮਹਾਰਾਜ ਨੇ ਜ਼ੁਲਮ ਦਾ ਟਾਕਰਾ ਕੀਤਾ ਔਰ ਜਿੱਥੇ ਉਸ ਸਮੇਂ ਮੁਗਲ ਹੁਕਮਰਾਨ ਆਮ ਲੋਕਾਂ ਨੂੰ ਸਿਰ ਤੇ ਕੱਪੜਾ ਨਹੀਂ, ਦਸਤਾਰ ਨਹੀਂ ਸੀ ਸਜਾਉਣ ਦਿੰਦੇ, ਮਹਾਰਾਜ ਨੇ ਆਪਣੇ ਪਰਿਵਾਰ ਦੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਰਕੇ ਉਸ ਜ਼ੁਲਮ ਦੀ ਜੜ੍ਹ ਪੁੱਟੀ। ਅੱਜ ਆਪਣੇ ਖਾਲਸੇ ਨੂੰ ਦੋ ਦੋ ਦਸਤਾਰਾਂ ਬਖਸ਼ੀਆਂ। ਅੱਜ ਸਾਰੇ ਸੰਸਾਰ ਵਿੱਚ ਖਾਲਸਾ ਪੰਥ ਬੜੀ ਆਨ ਤੇ ਸ਼ਾਨ ਨਾਲ ਆਪਣੇ ਪੰਥ ਦੇ ਉੱਚੇ ਨਿਸ਼ਾਨ ਝੁਲਦੇ ਨੇ ਅਸਮਾਨ ਵਿੱਚ, ਮਹਾਰਾਜ ਦੀ ਚੜ੍ਹਦੀ ਕਲਾ ਹੁੰਦੀਆਂ ਨੇ। ਇਹ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦੀ ਦੇਣ ਹੈ। ਔਰ ਜਿਹੜਾ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦਾ ਸਾਰੀ ਨਾਨਕ ਨਾਮ ਲੇਵਾ ਸੰਗਤ ਨੂੰ ਇੱਕ ਹੁਕਮ ਆ ਮਹਾਰਾਜ ਦਾ ਕਿ ਉਹ ਪਹੁਲ ਖੰਡੇ ਧਾਰ ਹੋਏ ਜਨਮ ਸਿਰ, ਪ੍ਰਥਮ ਰਹਿ ਤੇ ਜਾਣ ਖੰਡੇ ਕੀ ਪਹੁਲ। ਉਹ ਜਿਹੜੀ ਮਹਾਰਾਜ ਨੇ ਹੁਕਮ ਕੀਤਾ, ਸਾਰੀਆਂ ਸੰਗਤਾਂ ਜਿਹੜੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਅੰਮ੍ਰਿਤ ਛਕਿਆ ਉਹ ਧੰਨਤਾ ਦੇ ਯੋਗ ਹਨ, ਔਰ ਜਿਨ੍ਹਾਂ ਨਹੀਂ ਛਕਿਆ ਉਹ ਜ਼ਰੂਰ ਬਰ ਜ਼ਰੂਰ ਅੰਮ੍ਰਿਤ ਛਕ ਕੇ ਧੰਨ ਧੰਨ ਦਸਮ ਮਹਾਰਾਜ ਪਾਤਸ਼ਾਹ ਦੇ ਦੱਸੇ ਮਾਰਗ ਤੇ ਚੱਲਣ। ਇਹ ਅੱਜ ਦਾ ਇਹੋ ਹੀ ਸਭ ਤੋਂ ਵੱਡੀ ਜਿਹੜੀ ਆ ਸਾਡੀ ਸਫਲਤਾ ਇਹੋ ਹੀ ਆ ਗੁਰਪੁਰਬਾਂ ਦੀ ਕਿ ਅਸੀਂ ਮਹਾਰਾਜ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਉਹ ਗੁਰਦੁਆਰਾ ਸੇਵਾ ਕਮੇਟੀ ਗੁਰਦੁਆਰਾ ਸਿੰਘ ਸਭਾ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰੇ ਹੀ ਸੰਸਾਰ ਦੇ ਵਾਸਤੇ ਸਾਰੇ ਨਾਨਕ ਨਾਮ ਲੇਵਾ ਸਿੱਖਾਂ ਨੂੰ ਅੱਜ ਇਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ
ਹਾਂਜੀ ਬਾਬਾ ਜੀ, ਕੋਈ ਅੱਜ ਰਾਤ ਦੇ ਵੀ ਸਮਾਗਮ ਨੇ ਇੱਥੇ?
ਔਰ ਇਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਰਾਤ ਨੂੰ 5 ਜਨਵਰੀ ਨੂੰ ਸ਼ਾਮ ਦੇ ਸਮਾਗਮ ਵੀ ਰੱਖੇ ਗਏ ਨੇ, ਜੋ ਕਿ ਸ਼ਾਮ ਨੂੰ 6 ਵਜੇ ਤੋਂ ਲੈ ਕੇ 10 ਵਜੇ ਚੱਲਣਗੇ, ਜਿਸ ਵਿੱਚ ਪੰਥ ਦੇ ਮਸ਼ਹੂਰ ਕਵੀਸ਼ਰੀ ਜਥਾ ਭਾਈ ਸ਼ਮਸ਼ੇਰ ਸਿੰਘ ਖੰਡੇਵਾਲ ਨੂੰ ਇਤਿਹਾਸ ਨਾਲ ਜੋੜਨਗੇ। ਸੰਗਤਾਂ ਨੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਧੰਨ ਧੰਨ ਦਸਮ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਜੇ ਸਮਾਗਮ ਰਾਤ ਦੇ?
ਇਹ ਜੋ ਰਾਤ ਦੇ ਸਮਾਗਮ ਨੇ 6 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਚੱਲਣਗੇ। 10 ਵਜੇ ਸਾਰੇ ਸਮਾਗਮਾਂ ਦੀ ਸਮਾਪਤੀ ਹੋਵੇਗੀ ਔਰ ਪੰਥ ਦੀ ਚੜ੍ਹਦੀ ਕਲਾ ਲਈ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਅੱਜ ਗੁਰਦੁਆਰਾ ਸੱਤੀ ਸ੍ਰੀ ਸਿੰਘ ਸਭਾ ਵਿਖੇ ਸਮਾਗਮ ਚੱਲ ਰਹੀ ਹੈ, ਉਸ ਦੇ ਸੰਬੰਧ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਪ੍ਰੋਗਰਾਮ ਉਲੀਕੇ ਗਏ ਸੀ ਪ੍ਰਭਾਤ ਫੇਰੀਆਂ ਦੇ, ਉਸ ਤੋਂ ਬਾਅਦ ਨਗਰ ਕੀਰਤਨ ਦੇ 3 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਆਰੰਭ ਕੀਤੇ ਗਏ। ਅੱਜ ਉਹਨਾਂ ਦੀ ਜਿਹੜੀ ਆ ਵੀ 5 ਤਰੀਕ ਨੂੰ ਸੰਪੂਰਨਤਾ ਹੋਈ ਹੈ। ਇਹਦੇ ਵਿੱਚ ਪੰਥ ਦੇ ਮਸ਼ਹੂਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਤੋਂ ਵਰਸੋਏ ਹਜ਼ੂਰੀ ਰਾਗੀ ਸਰਦਾਰ ਸਤਨਾਮ ਸਿੰਘ ਜੀ ਕੁਹਾੜਕਾ ਜੀ ਆਏ ਸੀ। ਉਹਨਾਂ ਨੇ ਬਹੁਤ ਹੀ ਵਧੀਆ ਬਾਣੀ ਪੜ੍ਹ ਕੇ ਗੁਰ ਸੰਗਤਾਂ ਨੂੰ ਨਿਹਾਲ ਕੀਤਾ। ਉਸ ਤੋਂ ਬਾਅਦ ਪੰਥ ਦਾ ਮਸ਼ਹੂਰ ਢਾਡੀ ਜਥਾ ਸਰਦਾਰ ਸੁਲੱਖਣ ਸਿੰਘ ਜੀ ਚੌਧਰਪੁਰੇ ਵਾਲੇ, ਉਹਨਾਂ ਨੇ ਵੀ ਸੰਗਤਾਂ ਨੂੰ ਬਾਣੀ ਨਾਲ ਬਹੁਤ ਜ਼ਿਆਦਾ ਨਿਹਾਲ ਕੀਤਾ। ਤੇ ਬਾਕੀ ਇਹਨਾਂ ਕੋਈ ਪ੍ਰਬੰਧ ਕਰਦੇ ਹੋਇਆਂ ਕੋਈ ਵੀ ਕਿਸੇ ਵੇਲੇ ਕਮੀਆਂ ਤਰੁੱਟੀਆਂ ਰਹਿ ਜਾਂਦੀਆਂ ਨੇ, ਅਸੀਂ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਬਾਕੀ ਹੋਰ ਵੀ ਕਈ ਪ੍ਰੋਗਰਾਮ ਜਿਹੜੇ ਨੇ ਸੰਗਤ ਦੀ ਸਲਾਹ ਨਾਲ ਉਲੀਕੇ ਜਾਂਦੇ ਨੇ। ਹੁਣ ਐਤਕੀ ਜਿਹੜਾ ਡੜਵਾਂ ਤੋਂ ਉਹਨੂੰ ਨਗਰ ਕੀਰਤਨ ਗਿਆ ਸੀ, ਇਹ ਵੀ ਸੰਗਤ ਦੀ ਸਲਾਹ ਨਾਲ ਹੀ ਗਿਆ ਸੀ ਕਿ ਉੱਧਰ ਦੀਆਂ ਸੰਗਤਾਂ ਦੀ ਪੁਰਜ਼ੋਰ ਮੰਗ ਸੀ, ਇਸ ਕਰਕੇ ਉੱਧਰ ਗਿਆ ਸੀ। ਪਰ ਸੰਗਤਾਂ ਦਾ ਵੇਖਣ 'ਚ ਬਹੁਤ ਜ਼ਿਆਦਾ ਉਤਸ਼ਾਹ ਆਇਆ। ਮੈਂ ਸਾਰੀ ਸੰਗਤ ਨੂੰ ਤੇ ਆਲੇ ਦੁਆਲੇ ਦੇ ਇਲਾਕੇ ਨੂੰ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਗੁਰੂ ਘਰ ਨਾਲ ਤਨ ਤੇ ਮਨ ਨਾਲ ਜੁੜੇ ਰਹਿਣਗੇ। ਮੈਂ ਉਹਦੇ ਛੋਟੇ ਜਿਹੇ ਸੰਬੰਧ ਵਿੱਚ ਇੱਕ ਕਵਿਤਾ ਕਹਿਣ ਲੱਗਾ ਵਾਂ। ਜੀਤਾਂ ਆਖਦੀ ਸੱਚਿਆ ਪਾਤਸ਼ਾਹ ਵੇ, ਸੁਪਨੇ ਵੇਖੇ ਮੈਂ ਰਾਤ ਹੈਰਾਨੀਆਂ ਦੇ। ਸਰਸਾ ਨਦੀ ਤੇ ਮਚਿਆ ਜੰਗ ਭਾਰੀ, ਸਿੰਘ ਜੁਟੇ ਨੇ ਨਾਲ ਅਫਗਾਨੀਆਂ ਦੇ। ਮੈਨੂੰ ਦੱਸੀਂ ਵੇ ਸੱਚਿਆ ਪਾਤਸ਼ਾਹ, ਇਹ ਝੂਠਾ ਕਿ ਸੱਚਾ ਖਵਾਬ ਹੋਸੀ। ਰਾਜ ਭਾਗ ਜੇ ਹੋ ਗਿਆ ਖਾਲਸੇ ਦਾ, ਤੇ ਸਾਨੂੰ ਕੀ ਕੁਰਬਾਨੀਆਂ ਦਾ ਲਾਭ ਹੋਸੀ। ਮਾਤਾ ਜੀਤਾ ਜੀ ਕਹਿੰਦੇ ਨੇ, ਦੱਸ ਅਨੰਦਪੁਰੀ ਦੇ ਵਾਸੀਆ ਵੇ, ਕਿੱਥੇ ਤੋੜ ਵਿਛੋੜ ਆਇਓ ਮੇਰੀ ਅੱਖ ਦੇ ਚਮਕਦੇ ਤਾਰਿਆਂ ਨੂੰ। ਅੱਗੇ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਵਾਬ ਦਿੰਦੇ ਨੇ, ਇੱਥੇ ਕੌਣ ਤੇਰਾ ਤੇ ਕੌਣ ਮੇਰਾ, ਜਿਹਦੀ ਚੀਜ਼ ਸੀ ਉਸ ਕੋਲ ਪਹੁੰਚਾ ਆਇਆ। ਇਹ ਕਰਜ਼ ਕਰਤਾਰ ਦਾ ਸਿਰ ਮੇਰੇ ਭਾਗਾਂ ਵਾਲੀਏ ਸਿਰੇ ਮੱਥੇ ਨਿਭਾ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।